ਇਹ ਮਾਮਲਾ ਈ ਸਰ ਜਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ ਜੀ ਮੈਂ ਤੇ ਪਿੰਡ ਤੋਂ ਇੱਕ ਬ੍ਰਦਰ ਹੀ ਲੱਗਦਾ ਮੇਰਾ ਸ਼ਰੀਕੇ ਚੋਂ ਤੇ ਅਸੀਂ ਦੋਵੇਂ ਅੰਮ੍ਰਿਤਸਰ ਤੋਂ ਵਾਪਸ ਜਾ ਰਹੇ ਸੀ ਘਰ ਆਉਦੇ ਨੂੰ ਸਾਡੇ ਪਿੰਡ ਦੇ ਮੋੜ ਤੇ ਗੁਰਦੁਆਰਾ ਸਾਹਿਬ ਹੈ ਉੱਥੇ ਇੱਕ ਗੱਡੀ ਅੱਗੇ ਲਾ ਕੇ ਇੱਕ ਪਿੱਛੇ ਲਾ ਕੇ ਵਿੱਚੋਂ ਮੁੰਡਿਆਣੇ ਮੇਰੇ ਤੇ ਜਾਨ ਲੈ ਵਾਰ ਹਮਲਾ ਕੀਤਾ ਵਿੱਚੋਂ ਚਾਰ ਮੁੰਡਿਆ ਦੀ ਸਾਨੂੰ ਪਛਾਣਿਆ ਜੀ ਰਮਨਦੀਪ ਸਿੰਘ ਸਾਨੂੰ ਜਸਪਾਲ ਸਿੰਘ ਨੂਰ ਗਿੱਲ ਜਗਦੇਵ ਖੁਰਦ ਤੋਂ ਅਹ ਹਰ ਗੁਣ ਸਿੰਘ ਅਸਾਨੂੰ ਹਰਾਜबीर ਸਿੰਘ ਹਰ ਚੀਨਾ ਕਰਮ ਸਿੰਘ ਤੇ ਗੁਰਵਿੰਦਰ ਸਿੰਘ ਲੋਹਰ ਯਾ ਇਹਦਾ ਮੇਰੇ ਫਾਦਰ ਨਹੀਂ ਹੈਗੇ ਉਹਨਾਂ ਨੂੰ ਪਤਾ ਨਹੀਂ ਇਹ ਕੌਣ ਆ ਮਤਲਬ ਕਿੱਥੋਂ ਆ ਤੇ ਕੀ ਤੇ ਇਹਨਾਂ ਨੇ ਚਾਹ ਨਹੀਂ ਮੇਰੇ ਤੇ ਹਮਲਾ ਕੀਤਾ ਤੇ ਇਹਨਾਂ ਨੇ ਪਹਿਲਾਂ ਤੇ ਮੇਰੇ ਜਦੋਂ ਮੈਂ ਡਿਗ ਪਿਆ ਪਹਿਲਾਂ ਜਦੋਂ ਮੈਂ ਗਿਆ ਇਹਨਾਂ ਨੂੰ ਕਿਹਾ ਨਾ ਵੀ ਮੇਰਾ ਤੁਹਾਡੇ ਨਾਲ ਕੋ ਲੈਣ ਦੇ ਨਹੀਂ ਹੈਗਾ ਤੁਸੀਂ ਮੈਨੂੰ ਕਿਉਂ ਇਤਰਾ ਦੇ ਕਰਨ ਮੇਰੀ ਗੱਡੀ ਭੰਨਨ ਦੇ ਤੇ ਇਹਨਾਂ ਨੇ ਮੈਨੂੰ ਕਿਹਾ ਵੀ ਮਾਰ ਮਾਰ ਪਿੱਛੋਂ ਗੋਲੀ ਮਾਰ ਤਿੰਨ ਚਾਰ ਜਣਾਂ ਨੇ ਕਿ ਅੱਜ ਜਦੋਂ ਮੈਂ ਉੱਥੇ ਭੱਜਣ ਲੱਗਾ ਮੈਂ ਡਿੱਗ ਪਿਆ ਤੇ ਜਦੋਂ ਮੈਂ ਡਿੱਗਾ ਮੇਰੇ ਸਿਰ ਤੇ ਇਹਨਾਂ ਨੇ ਦਾਤਰ ਨਾਲ ਵਾਰ ਕੀਤਾ ਮੇਰੇ ਲੱਕ ਤੇ ਦਾਤਰ ਨਾਲ ਵਾਰ ਕੀਤੇ ਤੇ ਮੈਨੂੰ ਬੁਰੀ ਤਰ੍ਹਾਂ ਜ਼ਖਮੀ ਕਰਕੇ ਉੱਥੋਂ ਭੱਜੇ ਆ ਤੇ ਕਹਿ ਗਏ ਕਿ ਮਰ ਗਿਆ ਮਰ ਗਿਆ ਮੇਰੇ ਤਾਂ ਇੱਕ ਵਾਰੀ ਚੰਗੀ ਤਰ੍ਹਾਂ ਉੱਥੇ ਮੈਨੂੰ ਕੁੱਟਮਾਰ ਮਰਨਾ ਕੀਤੀ ਆ ਤੇ ਮੇਰਾ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ ਉਹਨਾਂ ਨਾਲ ਬਿਨਾਂ ਵਜਾ ਹੀ ਉੱਥੇ ਹੋਇਆ ਜੋ ਕੁਝ ਹੋਇਆ ਕਿੰਨੇ ਬੰਦੇ ਸੀ ਉਹ ਦੋ ਗੱਡੀਆਂ ਚ ਆਏ ਚਾਰ ਤੇ ਵਿੱਚ ਜਿਹੜੇ ਹੈਗੇ ਆ ਜਿਨ੍ਹਾਂ ਦਾ ਨਾਮ ਆ ਮੈਂ ਦੱਸਿਆ ਇਹ ਇਹ ਸੀ ਬਾਕੀਆਂ ਦੀ ਕੋਈ ਕਿਸ ਦੀ ਪਛਾਣ ਨਹੀਂ ਹੋਈ ਹਥਿਆਰ ਕਿਹੜੇ ਇਹਨਾਂ ਕੋਲ ਹਥਿਆਰ ਜੀ ਇਹਨਾਂ ਕੋਲ ਪਹਿਲਾਂ ਤੇ ਦੂਜੇ ਪਿਸਟਲ ਵੀ ਹੈਗੇ ਸੀ ਤੇ ਦੂਜੇ ਦਾਤਰ ਵਗੈਰਾ ਕਿਰਪਾਨਾਂ ਤੇ ਦਸਤੇ ਹੋਰ ਪਤਾ ਨਹੀਂ ਕੀ ਕੀ ਸੀ ਉੱਥੇ 1-2 ਮਿੰਟ ਦੀ ਲੜਾਈ ਕੋਈ ਪਤਾ ਨਹੀਂ ਲੱਗਾ ਮੈਨੂੰ ਮੈਂ ਤੇ ਡਿੱਗ ਪਿਆ ਮੇਰੇ ਅੱਖਾਂ 'ਗੇਨੇ ਰਾ ਗਿਆ ਮੈਨੂੰ ਪਤਾ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਤੇ ਤੁਸੀਂ ਕੋਈ ਰੰਜੀ ਸ਼ਗੀਨ ਫੋਟੋ ਨਹੀਂ ਮੇਰੀ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੈਗੀ ਮੈਂ ਪਿੱਛੇ ਜਿਹੜੇ ਮੇਰੇ ਨਾਲ ਮੰਡਾ ਸੀ ਉਹਨਾਂ ਉਹਨਾਂ ਦਾ ਕੋਈ ਝਗੜਾ ਸੀ ਉਹਨਾਂ ਨੇ ਲਿਖਤੀ ਰਾਜੀਨਾਮਾ ਹੋਇਆ ਸਿਆਣੇ ਸਿਆਣੇ ਬੰਦੇ ਉੱਥੇ ਵਿੱਚ ਸਾਈਨ ਹੋਏ ਸਾਰਿਆਂ ਦੇ ਲਿਖਤੀ ਹੈ ਐਸਟੇ ਸਾਹਿਬ ਦੇ ਕੋਲ ਉਹ ਉਹਦੀ ਵੀ ਕਾਪੀ ਪਈ ਆ ਲਿਖਤੀ ਨਦੀ ਰੰਜਿਸ਼ ਕੋਈ ਹੋਊਗੀ ਲਿਖਤੀ ਕੋਈ ਨਿਬੜ ਗਿਆ ਇਹਨਾਂ ਦਾ ਸਭ ਕੁਝ ਇਹਨਾਂ ਨੂੰ ਤਾਂ ਹੁਣ ਵੀ ਜਾਨ ਨੂੰ ਖਤਰਾ ਹਾਂਜੀ ਹਾਂਜੀ ਇਹ ਤੇ ਹੁਣ ਵੀ ਮਤਲਬ ਕਦੀ ਕਿਸੇ ਨੂੰ ਫੋਨ ਕਰਦੇ ਕਦੀ ਕਿਸੇ ਨੂੰ ਫੋਨ ਕਰਦੇ ਵੀ ਅਸੀਂ ਇਸ ਤਰ੍ਹਾਂ ਕਰਦਾਂਗੇ ਉਦਾਂ ਕਰਦਾਂਗੇ ਤੇ ਅਜੇ ਵੀ ਧਮਕੀ ਦਿੰਦੇ ਜਾਂੋ ਮਾਰਨ ਦੀ ਪੋਲੀਟਿਕਲ ਸਟੰਕ ਕਰਾਇਆ ਨਾ ਬੈਕਗ੍ਰਾਉਂਡ ਹੈ ਪੋਲੀਟਿਕਲ ਜੀ ਪਤਾ ਜੀ ਨਹੀਂ ਪਤਾ ਨਹੀਂ ਮੈਨੂੰ ਤੇ ਅੱਜ ਹੋਸ਼ ਹੀ ਅੱਜ ਗਈ ਜੀ ਕਿਸਵਾਰਾ ਦਾ ਪੋਲੀਟਿਕਲ ਵੀ ਮੰਤਰੀ ਕੋਈ ਸਪੋਰਟ ਕਰਦਾ ਹੋਵੇ ਨਾ ਇਹਨਾਂ ਦੇ ਚਾਚੇ ਤਾਏ ਆ ਉਹ ਉਹਨਾਂ ਨੂੰ ਕਹਿਨਦੇ ਆ ਵੀ ਬੋਲਾ ਬਿਨਾਈ ਸਪੋਰਟ ਕਰਦੇ ਪੂਰੀ ਸ਼ੀਨਿਆਂ ਤੋਂ ਹਾਂ ਹਾਂ ਤੁਹ ਕੀ ਚਾਹੁੰਦੇ ਤੁਸੀਂ ਕੀ ਹੋਣਾ ਚਾਹੀਦਾ ਹੁਣੇ ਹੋਣਾ ਚਾਹੀਦਾ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਕਾਨੂੰਨੀ ਕਾਰਵਾਈ ਜੋ ਵੀ ਉਹਨਾਂ ਦੇ ਬੰਦੀ ਆ ਜੀ ਮੇਰੇ ਮੈਨੂੰ ਇਹਨਾਂ ਨੇ ਜਾਨਵਰ ਮਾਰਨ ਦੀ ਕੋਸ਼ਿਸ਼ ਕੀਤੀ ਆ ਇਹਨਾਂ ਤੇ ਕੜੀ ਤੋਂ ਕੜੀ ਇਹਨਾਂ ਨੂੰ ਸਜ਼ਾ ਹੋਵੇ ਤੇ ਪੁਲਿਸ ਨੂੰ ਪੁਲਿਸ ਤੇ ਚਲੋ ਕੋਆਪਰੇਟ ਕਰ ਰਹੀ ਹੈ ਕੱਲ 15 ਅਗਸਤ ਤੇ ਹੀ ਕੱਲ ਸਾਡਾ ਸਾਡੀ ਦਰਖਾਸਤ ਉਹਨਾਂ ਨੇ ਦਰਜ ਕਰ ਲਈ ਤੇ ਅੱਜ ਹਸਪਤਾਲ ਤੋਂ ਜੋ ਵੀ ਐਮਐਲਆਰ ਹੋਏਗੀ ਉੱਤੇ ਪੂਰੀ ਕਾਰਵਾਈ ਕੀਤੀ ਜਾਵੇ। ਇਹ ਮੁੰਡੇ-ਮੁੰਡੇ ਆਪਸ ਵਿੱਚ ਦੋ ਤਰ੍ਹਾਂ ਜੜੀਆਂ ਵਾਂ ਪਰਸੋਂ ਲੜਿਆ ਤੇ ਇਹਦੇ ਸਬੰਧ ਚ ਮੈਂ ਆਪਣੇ ਥਾਣੇਦਾਰ ਸਾਹਿਬ ਨੂੰ ਭੇਜ ਕੇ ਤੇ ਇਹਨੂੰ ਮੁੰਡੇ ਨੂੰ ਦਾਖਲ ਕਰਾ ਦਿੱਤਾ ਸੀਗਾ ਤੇ ਕੱਲ ਡਾਕਟਰਾਂ ਨੇ ਅਨਫਿਟ ਦਿੱਤਾ ਸੀ ਅੱਜ ਫੇਰ ਸਾਡੇ ਥਾਣੇਦਾਰ ਸਾਹਿਬ ਗਏ ਆ ਉਹਦੀ ਜੋ ਵੀ ਫਿਟ ਹੋਣ ਤੇ ਸਟੇਟਮੈਂਟ ਲੈ ਕੇ ਤੇ ਮੈਡੀਕਲ ਲੀਗਲ ਦੇ ਮੁਤਾਬਕ ਜਿਹੜਾ ਵਾ ਕਾਰਵਾਈ ਅਮਰ ਚ ਲਿਆਂਦੀ ਜਾ ਰਹੀ ਆ ਤੇ ਬਿਲਕੁਲ ਇਹੋ ਜੀ ਗੁੰਡਾਗਰਦੀ ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਹ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਜਿਹੜੇ ਆ ਇਹਨਾਂ ਨੂੰ ਗ੍ਰਿਫਤਾਰ ਕਰਕੇ ਸਜ਼ਾ ਦਵਾਈ ਜਾਊਗੀ। ਕੀ ਮਾਮਲਾ ਦਾ ਪੈ ਗਿਆ ਜਿਹੜੇ ਕਿਉਂ ਇੰਨੀ ਕੁੱਟ ਮਾਰੀ ਆ? ਮਾਮਲਾ ਮੁੰਡਿਆਂ-ਮੁੰਡਿਆਂ ਦੀ ਆਪਸ ਦੇ ਵਿੱਚ ਲੜਾਈ ਆ। ਇਹ ਹੁਣ ਦੋਸ਼ੀ ਗ੍ਰਿਫਤਾਰ ਕਰਾਂਗੇ, ਉਹਨਾਂ ਦੀ ਪੁੱਛਗਿੱਛ ਕਰਾਂਗੇ ਫਿਰ ਉਹਨਾਂ ਦੇ ਵਿੱਚ ਆਊਗਾ ਕਿ ਕਿਉਂ ਇਹ ਲੜੇ ਆ, ਕਿਹੜੀ ਗੱਲਾਂ ਲੜੇ ਆ।